ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਵਨੀਤ ਕੌਰ ਗਿੱਲ ਹੈ। ਮੈਂ ਬਤੌਰ ਫਾਰਮੇਸੀ ਅਫਸਰ ਕੰਮ ਕਰ ਰਹੀ ਹਾਂ ਆਮ ਆਦਮੀ ਕਲੀਨਿਕ ਪਗੜਾਣਾ ਵਿਖੇ। ਆਮ ਆਦਮੀ ਕਲੀਨਿਕ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਪੰਜਾਬ ਗਵਰਨਮੈਂਟ ਨੇ ਲਿਆ, ਕਿਉਂਕਿ ਅਸੀਂ ਦੇਖਦੇ ਹਾਂ ਡੇ ਟੂ ਡੇ ਐਕਟੀਵਿਟੀ ਦੇ ਵਿੱਚ ਸਾਡੇ ਕੋਲ ਬੁੱਢੇ, ਜਵਾਨ, ਬੱਚੇ, ਹਰ ਤਰ੍ਹਾਂ ਦਾ ਵਰਗ ਆ ਰਿਹਾ ਦਵਾਈ ਲੈਣ ਵਾਸਤੇ, ਕਿਉਂਕਿ ਸਾਡੇ ਕੋਲ ਇੱਕ ਤਰ੍ਹਾਂ ਦੀ ਦਵਾਈ ਨਹੀਂ, ਅਨੇਕਾਂ ਦਵਾਈਆਂ ਪ੍ਰੋਵਾਈਡ ਕੀਤੀਆਂ ਨੇ ਸਰਕਾਰ ਨੇ। ਸਾਡੇ ਕੋਲ ਮਹਿੰਗੀ ਤੋਂ ਮਹਿੰਗੀ ਤੇ ਹਰ ਤਰ੍ਹਾਂ ਦੀ ਦਵਾਈ ਮੌਜੂਦ ਹੈ, ਚਾਹੇ ਉਹ ਵਿਟਾਮਿਨਸ ਹੋਣ, ਚਾਹੇ ਉਹ ਡੇ ਟੂ ਡੇ ਆਪਣੇ ਜਿੰਨੀਆਂ ਵੀ ਦਵਾਈਆਂ ਬਿਮਾਰੀਆਂ ਦੀਆਂ ਨੇ, ਉਹ ਬਿਮਾਰੀਆਂ ਦੀਆਂ ਸਾਰੀਆਂ ਦਵਾਈਆਂ ਹੈਗੀਆਂ ਨੇ। ਜਿਵੇਂ ਪਗੜਾਣਾ ਮੋਹਾਲੀ ਦੇ ਬਿਲਕੁਲ ਨੇੜੇ ਪੈਂਦਾ ਪਿੰਡ ਹੈ, ਤੇ ਜਿਹੜੇ ਲੋਕ ਇੱਥੋਂ ਪਹਿਲਾਂ ਮੋਹਾਲੀ ਜਾਂ ਚੰਡੀਗੜ੍ਹ ਦਵਾਈ ਲੈਣ ਜਾਂਦੇ ਸੀ, PGI ਤੇ ਹੋਰ ਕਈ ਥਾਵਾਂ ਤੇ, ਉਹ ਲੋਕ ਹੁਣ ਸਾਡੇ ਕੋਲ ਆ ਰਹੇ ਨੇ, ਕਿਉਂਕਿ ਉਹੀ ਦਵਾਈਆਂ ਜੋ ਹੋਰ ਥਾਵਾਂ ਤੇ ਮਿਲਦੀਆਂ ਸੀ ਉਹ ਹੁਣ ਇੱਥੇ ਅਵੇਲੇਬਲ ਨੇ ਸਰਕਾਰ ਦੀ ਵਜ੍ਹਾ ਨਾਲ, ਤੇ ਇਸ ਕਰਕੇ ਹਰ ਤਰ੍ਹਾਂ ਦਾ ਵਰਗ ਬਹੁਤ ਹੀ ਜ਼ਿਆਦਾ ਖੁਸ਼ ਹੈ। ਈਵਨ ਜਦੋਂ ਪਗੜਾਣੇ ਦੇ ਆਲੇ ਦੁਆਲੇ ਦੇ ਲੱਗਦੇ ਪਿੰਡਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਇੱਥੇ ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ, ਡਾਕਟਰਸ ਬਹੁਤ ਚੰਗੇ ਨੇ, ਸਟਾਫ ਬਹੁਤ ਚੰਗਾ ਹੈ ਤੇ ਡਿਸਪੈਂਸਰੀ ਬਹੁਤ ਜ਼ਿਆਦਾ ਟਾਈਮ ਲਈ ਖੁੱਲ੍ਹੀ ਰਹਿੰਦੀ ਹੈ, ਤਾਂ ਸਾਰੇ ਲੋਕ ਇੱਕ ਦੂਜੇ ਨੂੰ ਅੱਗੇ ਗੱਲ ਕਰਦੇ ਨੇ ਤੇ ਬਹੁਤ ਹੀ ਜ਼ਿਆਦਾ ਪੇਸ਼ੈਂਟ ਆਉਂਦੇ ਨੇ। ਈਵਨ ਸਾਡੇ ਕੋਲ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ 70 ਤੋਂ 80 ਬੰਦੇ ਡੇਲੀ ਰੂਟੀਨ ਵਿੱਚ ਆਉਂਦੇ ਨੇ ਦਵਾਈ ਲੈਣ। ਈਵਨ ਕਈ ਮੈਡੀਸਨਸ ਇੱਦਾਂ ਦੀਆਂ ਨੇ ਕਿ ਜਿਹੜੀਆਂ ਪ੍ਰਾਈਵੇਟ ਜੇ ਆਪਾਂ ਥਾਂ ਤੇ ਦੇਖੀਏ ਤਾਂ ਬਹੁਤ ਹੀ ਮਹਿੰਗੀਆਂ ਨੇ, ਉਹ ਵੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ। ਅਸੀਂ ਖੁਦ ਹੈਰਾਨ ਆ ਵੀ ਇਹ ਦਵਾਈਆਂ ਇੱਕ ਸਰਕਾਰੀ ਡਿਸਪੈਂਸਰੀ 'ਚ ਹੋਣਾ, ਇੱਕ ਆਮ ਆਦਮੀ ਕਲੀਨਿਕ 'ਚ ਹੋਣਾ ਬਹੁਤ ਹੀ ਵੱਡੀ ਗੱਲ ਹੈ। ਪਰ ਦਵਾਈ ਦੀ ਕੋਈ ਸ਼ਾਰਟੇਜ ਨਹੀਂ ਹੁੰਦੀ। ਅਸੀਂ ਹਰ ਮਹੀਨੇ ਡਿਮਾਂਡ ਪਾਉਂਦੇ ਹਾਂ ਦਵਾਈ ਦੀ, ਸਾਨੂੰ ਸਾਰੀ ਦਵਾਈ ਪ੍ਰੋਵਾਈਡ ਕੀਤੀ ਜਾਂਦੀ ਹੈ। ਤੇ ਮੈਂ ਇਸ ਕਰਕੇ ਆਮ ਆਦਮੀ ਕਲੀਨਿਕ ਤੇ ਹੋਰ ਚੀਜ਼ਾਂ ਕਰਕੇ ਪੰਜਾਬ ਸਰਕਾਰ ਦੀ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਤੇ ਉਮੀਦ ਕਰਾਂਗੇ ਅੱਗੇ ਤੋਂ ਹੋਰ ਇੱਦਾਂ ਦੇ ਇਨੀਸ਼ੀਏਟਿਵ ਲੈਂਦੇ ਰਹਿਣਗੇ।